ਵਿਦੇਸ਼ ਦੀ ਧਰਤੀ ਤੇ ਰੋਜੀ ਰੋਟੀ ਕਮਾਉਣ ਗਏ ਗੰਨਾ ਪਿੰਡ ਦੇ ਨੌਜਵਾਨ ਧਰਮਿੰਦਰ ਦੀ ਏਜੰਟਾਂ ਦੀ ਗਲਤ ਨੀਤੀ ਕਾਰਨ ਮੌਤ ਹੋ ਗਈ ਸੀ। ਪਰਿਵਾਰ ਵੱਲੋਂ ਇਨਸਾਫ ਲੈਣ ਲਈ ਮਿ੍ਤਕ ਦੀ ਦੇਹ ਦਾ ਸੰਸਕਾਰ ਨਾ ਕਰਨ ਦਾ ਐਲਾਨ ਕੀਤਾ ਗਿਆ ਸੀ। ਪੁਲਿਸ ਵੱਲੋਂ ਕੋਈ ਕਾਰਵਾਈ ਨਾ ਹੁੰਦੀ ਦੇਖ ਪਰਿਵਾਰ ਵਾਲਿਆਂ ਨੇ ਮੁਠੱਡਾ ਕਲਾਂ ਦੇ ਸਰਪੰਚ ਕ੍ਰਾਂਤੀ ਮੋਹਨ ਨਾਲ ਸੰਪਰਕ ਕਰਕੇ ਡੀਐਸਪੀ ਦਫ਼ਤਰ ਫਿਲੌਰ ਅੱਗੇ ਧਰਨਾ ਲਗਾ ਦਿੱਤਾ। ਧਰਨਾ ਲੱਗਾ ਦੇਖ ਮੌਕੇ ਤੇ ਲੰਘ ਰਹੇ ਮੌਜੂਦਾ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਵੀ ਧਰਨੇ ਵਿੱਚ ਸ਼ਾਮਲ ਹੋਏ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਪ੍ਰਸ਼ਾਸਨ ਨਾਲ ਇਸ ਮਾਮਲੇ ਤੇ ਗੰਭੀਰਤਾ ਨਾਲ ਗੱਲਬਾਤ ਕਰਨ ਦੀ ਗੱਲ ਆਖੀ। ਪਰਿਵਾਰ ਦਾ ਦੋਸ਼ ਸੀ ਕਿ ਇਸ ਮਾਮਲੇ ਵਿੱਚ ਸਾਰੇ ਲੋੜੀਂਦੇ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ, ਸਗੋਂ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਇੱਕ ਵਿਅਕਤੀ ਨੂੰ ਛੱਡ ਵੀ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਧਰਨਾਕਾਰੀਆਂ ਨੇ ਸਪਸ਼ਟ ਕੀਤਾ ਕਿ ਉਨ੍ਹਾਂ ਸਮਾਂ ਸਰਕਾ- ਸੰਸਕਾਰ ਨਹੀਂ ਕਰਨਗੇ, ਜਿੰਨਾ ਚਿਰ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਪ੍ਰਸ਼ਾਸਨ ਮੁਰਦਾਬਾਦ, ਡੀਐਸਪੀ ਫਿਲੌਰ ਮੁਰਦਾਬਾਦ, ਡੀਐਸਪੀ ਫਿਲੌਰ ਮੁਰਦਾਬਾਦ।
ਕੀ ਹੋਇਆ ਗਾਂਧੀ?
ਹਾਂਜੀ,
ਮੈਂ ਕਿਹਾ ਇੰਨੇ ਜਣੇ ਇਕੱਠੇ ਹੋਏ ਆ, ਸੁੱਖ ਹੈ?
ਨਹੀਂ ਸੁੱਖ ਨਹੀਂ। ਗੰਨੇ ਪਿੰਡ ਤੋਂ ਇੱਕ ਸਾਥੀ ਦੀ ਮੌਤ ਹੋ ਗਈ ਸੀ। ਉਹਦੇ ਬ੍ਰਦਰ ਦੀ ਟਰੈਵਲ ਏਜੰਟ ਦੇ ਹਿਸਾਬ ਨਾਲ ਗਿਆ ਸੀ, ਟਰੈਵਲ ਏਜੰਟ ਲੈ ਕੇ ਗਿਆ ਸੀ ਜੰਮੂ, ਔਰ ਉਹਨੇ ਦੋ ਡੇਢ ਕੁ ਮਹੀਨਾ ਪਹਿਲਾਂ ਉੱਥੇ ਡੈਥ ਹੋਈ।
ਟਰੈਵਲ ਏਜੰਟ
ਟਰੈਵਲ ਏਜੰਟ ਲੈ ਗਏ ਸੀ ਜੰਮੂ ਦੇ, ਤੇ ਉਹ ਉੱਥੇ ਉਹਦੀ ਡੈਥ ਹੋ ਗਈ ਤੇ ਉਹਦੀ ਬੋਡੀ ਆਈ ਨੂੰ ਅੱਜ ਚਾਰ ਪੰਜ ਦਿਨ ਹੋ ਗਏ, ਪੁਲਿਸ ਕਾਰਵਾਈ ਨਹੀਂ ਕਰ ਰਹੀ।
ਕੀ ਕਹਿੰਦੇ?
ਉਹਨਾਂ ਦੇ ਵਾਲੇ ਆ ਦੋਸ਼ੀ। ਇੱਕ ਅ, ਪੰਜ ਦੋਸ਼ੀਆਂ ਦੇ ਨਾਮ ਦਿੱਤੇ ਸੀ ਤੇ ਇੱਕ ਤੇ ਕੀਤੀ। ਹੁਣ ਕੱਲ ਪਰਸੋਂ ਦੇ ਅਸੀਂ ਰੌਲਾ ਰੌਲਾ ਪਾਉਂਦੇ ਆ ਤੇ ਕੱਲ ਚਾਰ ਦੋਸ਼ੀ ਹੋਰ ਨਾਮਜ਼ਦ ਕਰਤੇ। ਕੱਲ ਪਹਿਲਾਂ ਇੱਕ ਭਜਾਤਾ ਨੋਟਿਸ ਦੇ ਕੇ, ਬਹਾਨਾ ਦੇ ਕੇ।
ਏਜੰਟ ਕਿੱਥੇ ਦਾ ਹੈ?
ਜੰਮੂ।
ਭਾਈ ਮੇਰਾ ਵੀਰ ਕੋ ਰੋਡ ਆਇਡੈਂਟੀਫਾਈ ਹੋ ਗਿਆ?
ਸਭ ਕੁਝ ਹੋ ਗਿਆ, ਲੇਕਿਨ ਉਹ ਮਾਲ ਮੂਲ ਦੇਈ ਜਾਂਦੇ ਤੇ ਇਹ ਟੈਕੇ ਰਾਮ ਆਪਣਾ ਮਾਲ ਚੱਕੀ ਜਾਂਦੇ ਉਹ।
ਸੰਸਕਾਰ ਨਹੀਂ ਹੋਇਆ?
ਨਹੀਂ ਹੋਇਆ। ਪੰਜ ਦਿਨ ਹੋ ਗਏ ਇੱਥੇ ਪਈ ਬੋਡੀ ਚਾਰ ਦਿਨ। ਹੁਣ ਇਹਦੇ ਅੰਦਰ ਲਿਆ ਕੇ ਰੱਖਣ ਲੱਗੇ ਆ। ਤੁਸੀਂ ਵੀ ਆਓ ਸਾਰਾ ਨਾਲ।
ਮੈਂ ਤਾਂ ਦੇਖਿਆ, ਮੈਂ ਮੈਂ ਤਾਂ ਨਹੀਂ ਦੇਖਿਆ, ਪਤਾ ਨਹੀਂ ਕੌਣ
ਰੱਖਦੀ ਅੰਦਰ ਰੱਖੀਏ
ਆਪਾਂ ਉਹਦੀ ਕਾਹਦੀ ਬੇਅਦਬੀ ਕਰਨੀ ਬੰਦਾ ਜਿਹੜਾ।
ਅੰਦਰ ਰੱਖ ਦੇ। ਬੇਅਦਬੀ ਕਾਹਦੀ, ਉਹ ਤਾਂ ਹੁਣ ਮਤਲਬ ਹੋਇਆ ਹੀ ਹੈ ਜੀ, ਡੇਢ ਮਹੀਨਾ ਹੋ ਗਿਆ। ਹੈਂ?
ਮੈਨੂੰ ਗਈ ਡਿਟੇਲ ਕਿਹਨਾਂ ਗੱਲ
ਆਪਾਂ ਇਹ ਮੰਗ ਰਹੇ ਹਾਂ ਕਿ ਪੋਸਟਮਾਰਟਮ ਰਿਪੋਰਟ ਮੁਤਾਬਕ ਵਾਧਾ ਜੁਰਮ ਕੀਤਾ ਜਾਵੇ, ਭ੍ਰਿਸ਼ਟ ਅਧਿਕਾਰੀਆਂ ਤੇ ਕਾਰਵਾਈ, ਦੋਸ਼ੀਆਂ ਦੀ ਗ੍ਰਿਫਤਾਰੀ, ਮਿਨਿਸਟਰੀ ਨਾਲ ਤਾਲਮੇਲ ਕਰਕੇ ਟ੍ਰੀਟੀ ਹੈਗੀ ਆ, ਇਹਨੂੰ ਭਾਰਤ ਲਿਆਂਦਾ ਜਾਵੇ।
ਤੇ ਉਹ ਬਾਹਰ ਤੱਕ ਗਿਆ।
ਨਹੀਂ, ਇਹ- ਨਹੀਂ, ਉਹ ਹੈਗਾ ਹੀ ਉੱਥੇ ਹੈ, ਇੱਕ ਏਜੰਟ ਉੱਥੇ ਆ ਜਿੱਥੇ ਐਫ ਆਈ ਆਰ ਹੋਈ ਆ।
ਤੁਹਾਡੀ ਕਿਹਦੇ ਨਾਲ ਗੱਲ ਚੱਲ ਰਹੀ ਹੈ? ਡੀਐਸਪੀ ਨਾਲ?
ਐਸਐਸਪੀ ਨਾਲ ਵੀ ਚੱਲੀ ਹੈ, ਐਸਪੀ ਨਾਲ ਵੀ ਚੱਲੀ ਹੈ। ਇਹ ਇਹ ਤਾਂ ਗੱਲ ਹੀ ਨਹੀਂ ਸੁਣਨ ਦਾ ਕੋਈ, ਇਹਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਸਾਨੂੰ ਰਿਲੀਫ ਦੇਣਾ ਚਾਹੀਦਾ ਪਬਲਿਕ ਨੂੰ, ਲੋਕਾਂ ਨੂੰ। ਇਹਨੂੰ ਤਾਂ ਇੰਨੀ ਹੈ ਹੀ ਨਹੀਂ ਸਮਝ।
ਚਲੋ ਜੀ, ਤੁਸੀਂ ਡਿਊਟੀ ਤੇ ਲੱਗੇ ਹੋ ਸਰ। ਕਿੱਦਣ ਹੋਈ ਹੈ ਯਾਰ? ਪਤਾ ਕਾਗਜ਼ ਪੈਨ ਨਹੀਂ ਕਾਗਜ਼ ਪੈਨ। ਜਿਹਦੀ ਡੈਥ ਹੋਈ ਹੈ ਯਾਰ, ਉਹਦਾ ਨਾਮ ਨੂਮ ਲਿਖਾ ਦਿਓ। ਕਾਤੀ।
ਤੁਸੀਂ ਇੱਧਰ ਇੱਧਰ ਹੋ ਜਾਓ ਯਾਰ ਸਾਰੇ ਜਣੇ, ਰੋਡ ਇੱਧਰ ਇੱਧਰ ਹੋ ਜਾਓ, ਸਾਈਡ ਤੋਂ, ਰੋਡ ਤੋਂ ਇੱਧਰ ਹੋ ਜਾਓ ਭਾ।
ਆ ਜਾਓ।
ਭਾਜੀ, ਇੱਧਰ ਨੂੰ ਹੋਇਓ ਸਾਰੇ।
ਅਸੀਂ ਅੱਜ ਇਸ ਕਰਕੇ ਇਕੱਤਰ ਹੋਏ ਆ ਕਿ ਸਾਡੇ ਇੱਕ ਸਾਥੀ ਮਹਿੰਦਰਪਾਲ ਜਿਹੜੇ ਆ, ਉਹਨਾਂ ਨੇ ਵਿਦੇਸ਼ ਜਾਣਾ ਸੀ। ਜੰਮੂ ਦੇ ਕੁਛ ਏਜੰਟ ਸੀਗੇ, ਉਹਨਾਂ ਦੇ ਨਾਲ ਇਹਨਾਂ ਦੇ ਘਰਦਿਆਂ ਦੀ, ਮਤਲਬ ਇਹਨਾਂ ਦੀ ਪਹਿਲਾਂ ਗੱਲ ਹੋਈ ਸੀ। ਤਾਂ ਉਹ ਜਿਹੜੇ ਏਜੰਟ ਵਾ ਏਜੰਟ ਆ ਉਹਨਾਂ ਨੇ ਉਹਨੂੰ ਲੈ ਕੇ ਗਏ ਮਹਿੰਦਰਪਾਲ ਨੂੰ, ਸਾਥੀ ਨੂੰ। ਉੱਥੇ ਵਿਦੇਸ਼ ਵਿੱਚ ਜਾ ਕੇ ਹਾਈਪੋਥੀਰੀਆ ਦੇ ਨਾਲ ਜਿਹੜਾ ਉਹਨਾਂ ਦੀ ਮੌਤ ਹੋ ਗਈ। ਠੰਡ ਵਿੱਚ ਜਿਹੜਾ ਟੈਂਪਰੇਚਰ ਲੋ ਦੇ ਵਿੱਚ ਉਹਨਾਂ ਨੂੰ ਛੱਡ ਗਿਆ ਕਿਤੇ ਉਹ ਏਜੰਟ ਤੇ ਉਹਨਾਂ ਦੀ ਮੌਤ ਹੋ ਗਈ। ਅੱਜ ਚਾਰ ਪੰਜ ਦਿਨ ਹੋ ਗਏ ਉਹਨਾਂ ਦੀ ਇੱਥੇ ਲਾਸ਼ ਆਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਮਿਲੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਏਜੰਟ ਮਾਫੀਆ ਦੇ ਨਾਲ ਮਿਲੀ ਭੁਗਤ ਉਹਨਾਂ ਦੀ ਹੋਈ ਆ। ਇਹ ਇੱਕ ਸੌ ਇਕੱਤੀ ਨੰਬਰ ਐਫ ਆਈ ਆਰ ਛੇ ਪੰਜ ਚੌਵੀ ਨੂੰ ਹੋਈ ਸੀ। ਇਹਦੇ ਵਿੱਚ ਪੰਜ ਸਾਥੀਆਂ ਦੇ ਜਿਹੜੇ ਆ ਨਾਮ ਦਿੱਤੇ ਸੀਗੇ, ਤਾਂ ਲੇਕਿਨ ਇੱਕੋ ਹੀ ਜਿਹੜਾ ਸਾਥੀ ਆ ਆਪਣਾ ਟਰੈਵਲ ਏਜੰਟ ਆ ਜਿਹੜਾ, ਉਹਦੇ ਉੱਤੇ ਐਫ ਆਈ ਆਰ ਕਰਕੇ ਬਾਕੀ ਸਾਰਿਆਂ ਨਾਲ ਪੁਲਿਸ ਨੇ ਮਿਲੀ ਭੁਗਤ ਕਰ ਲਈ। ਜਦੋਂ ਇਹ ਗੱਲ ਅਸੀਂ ਇੱਥੇ ਡੀ ਐਸ ਪੀ ਦਫ਼ਤਰ ਫਿਲੌਰ ਔਰ ਐਸ ਐਚ ਓ ਫਿਲੌਰ ਜੀ ਦੇ ਧਿਆਨ 'ਚ ਲਿਆਂਦੀ, ਤਾਂ ਉਹਨਾਂ ਨੇ ਜਲਦੀ ਜਲਦੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਔਰ ਜਿਹੜੀਆਂ ਕਿ ਸਾਡੇ ਦੁਆਰਾ ਦਿੱਤੇ ਹੋਏ ਤੱਥ ਫੈਕਟ ਜਿਹੜੇ ਆ ਉਹ ਪ੍ਰੋਪਰ ਠੀਕ ਸਾਬਤ ਹੋਏ। ਤਾਂ ਅਸੀਂ ਇਹਨਾਂ ਨੂੰ ਵਾਰ-ਵਾਰ ਮੰਗ ਕੀਤੀ ਕਿ ਇਹਦੇ ਵਿੱਚ ਜਿਹੜੇ ਹਜੇ ਕਾਨੂੰਨੀ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, ਤਿੰਨ ਸੌ ਦੋ ਲੱਗਣੀ ਚਾਹੀਦੀ ਆ ਔਰ ਜਿਹੜੀਆਂ ਜਿਹੜਾ ਸੈਕਸ਼ਨ ਤੇਰਾਂ ਪੰਜਾਬ ਮਾਨਵ ਤਸਕਰੀ ਦਾ ਪੰਜਾਬ ਟਰੈਵਲ ਐਕਟ ਆ, ਉਹ ਵੀ ਨਹੀਂ ਲਗਾਇਆ ਸੀ। ਚਾਰ ਸੌ ਛੇ, ਚਾਰ ਸੌ ਵੀਹ ਸਿਰਫ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਿਹੜਾ ਉਹਨਾਂ ਨੂੰ ਕਿ ਨੋਟਿਸ ਦੇ ਕੇ ਉਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ ਤੇ ਸਾਥੀ ਜਿਹੜੇ ਆ ਉਹ ਟਰੈਵਲ ਏਜੰਟ ਜਿਹੜੇ ਆ ਉਹ ਬਚ ਕੇ ਨਿਕਲ ਜਾਣ। ਜਦੋਂ ਅਸੀਂ ਜ਼ੋਰਦਾਰ ਆਵਾਜ਼ ਜਿਹੜੀ ਇੱਥੇ ਉਠਾਈ ਤੇ ਇਹਨਾਂ ਨੇ ਦੋ ਕੱਲ੍ਹ ਤੇ ਪਰਸੋਂ ਦੇ ਵਿੱਚ ਦੋ ਜਿਮਨੀਆਂ ਜਿਹੜੀਆਂ ਇਸ ਮੁਕੱਦਮੇ ਦੇ ਅੰਦਰ ਦਿੱਤੀਆਂ। ਕੱਲ੍ਹ ਜਿਹੜਾ ਆ ਇੱਕ ਟਰੈਵਲ ਏਜੰਟ ਨੂੰ ਲੈ ਕੇ ਆਏ ਸੀ, ਬਾਅਦ ਚ ਨੋਟਿਸ ਦੇ ਕੇ ਛੱਡਤਾ। ਜਦੋਂ ਅਸੀਂ ਫੋਲੋ ਕੀਤਾ, ਅਸੀਂ ਇੱਥੇ ਹੀ ਸੀਗੇ, ਅਸੀਂ ਇਹਨਾਂ ਕੋਲ ਦਰਖਾਸਤ ਲੈ ਕੇ ਵੀ ਗਏ ਕਿ ਬਈ ਸਾਡੀ ਦਰਖਾਸਤ ਦੁਆਰਾ ਜਿਹੜੀ ਕਾਰ ਤੇ ਕਾਰਵਾਈ ਕੀਤੀ ਜਾਵੇ, ਨਾਲੇ ਦੋਸ਼ੀਆਂ ਨੇ ਜਿਨ੍ਹਾਂ ਨੇ ਕਾਨੂੰਨੀ ਕਾਰਵਾਈ ਅਮਲ 'ਚ ਪ੍ਰੋਪਰ ਨਹੀਂ ਲਿਆਂਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਡੀਐਸਪੀ ਸਾਹਿਬ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਇਹਨਾਂ ਨੇ ਕਿਹਾ ਕਿ ਸਾਨੂੰ ਸਾਨੂੰ ਪਤਾ ਜੋ ਕਿੱਦਾਂ ਇਨਵੈਸਟੀਗੇਸ਼ਨ ਕਰਨੀ ਹੈ, ਤੁਸੀਂ ਸਾਡੀ ਗੱਲ 'ਚ ਨਾ ਆਓ। ਲੇਕਿਨ ਅਸੀਂ ਜਿਹੜੇ ਤੱਥ ਦਿੱਤੇ ਸੀ ਫਿਰ ਉਹਨਾਂ ਤੇ ਕੰਮ ਵੀ ਕਰ ਰਹੇ ਇੱਕ ਪਾਸੇ। ਤਾਂ ਹੁਣ ਰਾਤੀ ਸਾਢੇ ਛੇ ਵਜੇ ਇੱਕ ਦੋਸ਼ੀ ਲੈ ਕੇ ਆਏ ਆ। ਸਾਡੀ ਜ਼ੋਰਦਾਰ ਮੰਗ ਆ ਕਿ ਅਸੀਂ ਕ੍ਰੀਮੇਸ਼ਨ ਕਰਨ ਤੋਂ ਬੈਠੇ ਆ, ਅਸੀਂ ਚਾਰ ਪੰਜ ਦਿਨ ਤੋਂ ਵੇਟ ਕਰ ਰਹੇ ਆ। ਤੇ ਜਿਹੜੇ ਸਾਥੀ ਆ ਉਹ ਇਹ ਜਿਹੜੇ ਪੁਲਿਸ ਪ੍ਰਸ਼ਾਸਨ ਆ ਇਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਜਿਹੜੇ ਟਰੈਵਲ ਏਜੰਟ ਉਹਨਾਂ ਨਾਲ ਮਿਲੀ ਭੁਗਤ ਹੈ।
ਜੇ ਹੁਣ ਨਹੀਂ ਕਾਰਵਾਈ ਕਰਦੇ ਫਿਰ?
ਤਾਂ ਅਸੀਂ ਸਾਥੀਆਂ ਨਾਲ ਜਿਹੜਾ ਆ ਮਿਲ ਕੇ ਇਹਨਾਂ ਦੀ ਸਲਾਹ ਲੈ ਕੇ ਪਰਿਵਾਰਕ ਮੈਂਬਰਾਂ ਦੀ ਤੇ ਜਿਹੜਾ ਆ ਉਹ ਅਗਲਾ ਸਟੈਪ ਤੁਹਾਨੂੰ ਅਨਾਉਂਸ ਕਰ ਰਹੇ ਹਾਂ ਜਲਦੀ।
ਗੱਲ ਕਰ ਰਹੇ ਸੀਗੇ ਵੀ ਬੋਡੀ ਅੰਦਰ ਰੱਖ ਦੇਣੀ ਹੈ।
ਬਿਲਕੁਲ ਰੱਖਾਂਗੇ, ਜੇ ਉਹ ਨਹੀਂ ਸਾਡੀ ਹਜੇ ਵੀ ਕੋਈ ਗੱਲ ਸੁਣਦਾ ਤਾਂ ਜ਼ਰੂਰ ਰੱਖਾਂਗੇ, ਲੇਕਿਨ ਜੇ ਉਹ ਸਾਡੀ ਕੋਈ ਗੱਲ ਜਿਹੜਾ ਉੱਚ ਅਧਿਕਾਰੀ ਆ ਐਸ ਪੀ ਸਾਹਿਬ ਇੱਥੇ ਲਾਗੇ ਆਏ ਹੋਏ ਆ, ਜਾਣਕਾਰੀ ਮਿਲੀ ਆ, ਜੇ ਉਹ ਆ ਕੇ ਸਾਡੀ ਕੋਈ ਗੱਲ ਸੁਣਾਉਂਦੇ ਤਾਂ ਉਹ ਜਿਹੜੀ ਵਿਚਾਰਨਯੋਗ ਰਹੇਗੀ ਗੱਲ।